ਦਰਸ਼ਕੋ ਸਵਾਗਤ ਹੈ ਤੁਹਾਡਾ ਅੱਜ ਅਸੀਂ ਬੈਠੇ ਹਾਂ ਆਵਾਜ਼ ਦੀ ਪਾਰਟੀ ਦੇ ਸੂਬਾ ਸੰਜੁਕਤ ਸਕੱਤਰ ਸ਼੍ਰੀ ਪ੍ਰਿੰਦਰ ਸਿੰਘ ਢੋਟ ਜੀ ਕਨਾਲ ਨੇ ਮੈਂਬਰ ਨੇ ਪੰਜਾਬ ਬੋਲ ਨੇ ਬੋਰਡ ਦੇ ਖਬਰ ਕਬਾਦ ਜੀ ਢੋਟ ਸਾਹਿਬ ਅੱਜ ਅਸੀਂ ਤੁਹਾਡੇ ਕੋਲ ਆਏ ਆ ਦਿੱਲੀ ਵਿੱਚ ਇੱਕਦਮ ਚੇਂਜ ਹੋਇਆ ਸਾਰਾ ਸਨੈਰੀਓ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਂਦੇ ਨੇ ਦੋ ਦਿਨਾਂ ਬਾਅਦ ਉਹ ਨਾਲ ਹੀ ਜਿਹੜੇ ਕੈਬਨ ਮੰਤਰੀ ਆ ਅਤਿਸ਼ ਜੀ ਜਿਹੜੇ ਬਹੁਤ ਹੀ ਸincere ਪੁਰਾਣੇ ਉੱਤੇ ਦੇ ਕੈਬਨ ਮੰਤਰੀ ਨੇ ਉਹਨਾਂ ਨੂੰ ਅੱਜ ਮੁੱਖ ਮੰਤਰੀ ਬਣਾ ਰਹੇ ਆ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਦੇਖੋ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇਆਂ ਨੂੰ ਜਿਹੜੀ ਗੱਲ ਤੁਸੀਂ ਕਹੀ ਕਿ ਇੱਕਦਮ ਤਲਕਾ ਮਚਾ ਦਿੱਤੇ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਹ ਆਈ ਜਿਹੜੀ ਸਿਆਸਤ ਦੇ ਵਿੱਚ ਤਲਕਾ ਮਚਾਉਣੀ ਕਿਉਂਕਿ ਜਿਹੜੀ ਸਿਆਸਤ ਹੈ ਇਹਨਾਂ ਲੋਕਾਂ ਨੇ ਜਿੰਨੇ ਵੀ ਇਸ ਕੰਮ 'ਚ ਲੱਗੇ ਮੈਂ ਕਹੂੰ ਕੰਮ ਕਹੂੰਗਾ ਉਹਨਾਂ ਨੇ ਆਪਣੇ ਘਰ ਪਰਨ ਲਈ ਸਿਆਸਤ ਕਰਦੇ ਸੀ ਕੁਰਸੀ ਜਿਹੜੀ ਦੇ ਕੁਪਕ ਪਿਤਾ ਪੁਰਖੀ काम ਰੱਖਿਆ ਸੀ ਜਿਹੜਾ ਇੱਕ ਵਾਰੀ ਕੁਰਸੀ ਦੇ ਬਹਿ ਗਿਆ ਉਹ ਗਾਂ ਤੋਂ ਗਾਂ ਖਾਂਦਨ ਚੱਲੀ ਆ ਰਹੇ ਸੀ ਪਰ ਇਸ ਸਿਆਸਤ ਆਮ ਲੋਕਾਂ ਦੇ ਲਈ ਆਮ ਲੋਕ ਕਰਨਾਈ ਸਿਆਸਤ ਆਪਣਾ ਕਾਰੋਬਾਰ ਛੱਡ ਕੇ ਆਏ ਕਿਸੇ ਨੂੰ ਕੁਰਸੀ ਦਾ ਮੋਹ ਨਹੀਂ ਉਸ ਦੀ ਇੱਕ ਅਧਾਤਨਾ ਹੈ ਕਿ ਸ਼੍ਰੀ ਅਰਵਿੰਦ ਕੇ ਜੀਰਵਾਲ ਸਾਡੇ ਸੁਪਰੀਮੋ ਉਹਨਾਂ ਨੇ ਬਿਨਾਂ ਕਿਸੇ ਲਗ ਲਪੇਟ ਦੇ ਜਿਹੜੀ ਕੁਰਸੀ ਨੂੰ ਲੋਕ ਤਰਸਦੇ ਲੋਕੀ ਅਡੀਆਂ ਰਗੜਦੇ ਫਿਰਦੇ ਨੇ ਉਹਨੂੰ ਚੱਕ ਕੇ ਕਿਹਾ ਕਿ ਨਹੀਂ ਵੀ ਮੈਨੂੰ ਮੈਨੂੰ ਲੋਕਾਂ ਦਾ ਪਿਆਰ ਪਹਿਲਾ ਲੋਕਾਂ ਦਾ ਅਸੀਰਵਾਦ ਹੈ ਮੈਂ ਇਹਨੂੰ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਮੈਂ ਲੋਕਾਂ ਦੇ ਭਲੇ ਲਈ ਆਇਆ ਹਾਂ ਉਸੇ ਕਰਕੇ ਜੇ ਕੋ ਮੇਰੇ ਤੇ ਕੋਈ ਕਹਿੰਦਾ ਹੈ ਕਿ ਤੁਸੀਂ ਕੁਰਸੀ ਛੱਡੋ ਤੇ ਆਹ ਕੁਰਸੀ ਪਈ ਪਰ ਕਿਸੇ ਵੀ ਹਰ ਜਿਹੜੀ ਜਿਹੜੀ ਜਿਹੜੇ ਲੋਕ ਸਿਆਸਤ ਚ ਲੋਕ ਨੇ ਰਵਾਇਤੀ ਚ ਬੀਜੇਪੀ ਜਾਵਾਂ ਕਾਂਗਰਸ ਵਾਲੇ ਉਹਨਾਂ ਨੂੰ ਕਿਸੇ ਨੇ ਕਹੋ ਕਿ ਕੁਰਸੀ ਛੱਡ ਕੇ ਦਿਖਾਓ ਉਹ ਸਾਰਾ ਕੁਝ ਇੱਕ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਵੀ ਕਿਸੇ ਤਰ੍ਹਾਂ ਦਾ ਲਾਲਚ ਲਈ ਅਸੀਂ ਨਹੀਂ ਅਸੀਂ ਲੋਕਾਂ ਦੇ ਭਲੇ ਲਈ ਆਏ ਹਾਂ ਉਹ ਹਰਕਤਾਂ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਥੋੜੇ ਮਹੀਨੇ ਤੱਕ ਜੀ ਉਹਦੀ ਸਿੰਪਥੀ ਲੈਣ ਲਈ ਤਾਂ ਨਹੀਂ ਇਹ ਜਿਹੜਾ ਹਤਕੰਡਾ ਪਨਾਇਆ ਗਿਆ ਜਦੋਂ ਪਹਿਲਾਂ 70 ਚੋਂ 67 ਆਈ ਸੀ ਉਦੋਂ ਕਿਹੜੀ ਸਿੰਪਥੀ ਸੀ ਲੋਕ ਬਹੁਤ ਸਿਆਣੇ ਨੇ ਦਿੱਲੀ ਦੇ ਬਹੁਤ ਪੜ੍ਹੇ ਲਿਖੇ ਪੰਜਾਬ ਦੇ ਲੋਕ ਬਹੁਤ ਸੂਝਾਂਦੋਨ ਸੁਬਿਆਂ ਦੇ ਸੂਝਵਾਨ ਲੋਕ ਨੇ ਉਹਨਾਂ ਨੇ ਬਹੁਤ ਸੋਚ ਵਿਚਾਰ ਕਰਕੇ ਹੀ ਪਹਿਲਾਂ ਵੀ ਸਰਕਾਰ ਬਣਾਈ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਗੂਫੇ ਨਾਲ ਕਿਸੇ ਤਰ੍ਹਾਂ ਦੀ ਕੋਈ ਜੜੀ ਕਹ ਲੋ ਹੱਥ ਕੰਢੀ ਨਾਲ ਮਤਲਬ ਨਹੀਂ ਉਹ ਲੋਕ ਕੰਮ ਦੇਖਦੇ ਨੇ ਕੰਮ ਕੀਤਾ ਲੋਕ ਨੀਤ ਦੇਖਦੇ ਨੇ ਮੀ ਲੋਕੇ ਨੀਤ ਕੰਮ ਕਰਨ ਵਾਲੇ ਲੋਕ ਨੇ ਜਾਂ ਕਿ ਸਿਰਫ ਗੱਲਾਂ ਵਾਲੇ ਲੋਕ ਨੇ ਉਹ ਸਾਰਾ ਕੁਝ ਦੇਖਦੇ ਹੋਏ ਲੋਕਾਂ ਨੇ ਪਹਿਲਾਂ ਨਵਾਜਿਆ ਇਸ ਕਰਕੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਡਰਾਮੇ ਕਰਨ ਦੀ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਹੋਜੀ ਦੀ ਲੋੜ ਨਹੀਂ ਅਸੀਂ ਕੰਮ ਕਰਨ ਵਾਲੇ ਲੋਕ ਆ ਸਾਡੀ ਪਾਰਟੀ ਕੰਮ ਕਰਨ ਵਾਲੇ ਲੋਕ ਆ ਦੇ ਲੋਕਾਂ ਦੀ ਪਾਰਟੀ ਆ ਲੋਕਾਂ ਨੇ ਆਪਣੇ ਆਪ ਨੂੰ ਵਾਜਣਾ ਵਿਧਾਨ ਸਭਾ ਤੁਸੀਂ ਦੇਖੋ ਅੱਗੇ 17 ਚੋਂ 67 ਆਈ ਉਸ 17 ਚੋਂ 70 ਆਉਣੇ ਦੇਖ ਲਿਓ ਤੁਸੀਂ ਟੋਰ ਸਾਬਾ ਪਰ ਜੇ ਹੁਣ ਦਿੱਲੀ ਤੋਂ ਹਰਿਆਣਾ ਵਾਲ ਗੱਲ ਕਰੀਏ ਤੁਸੀਂ ਵੀ ਤੇ ਇਕਵਾ ਜੀ ਕਾਫੀ ਤੁਸੀਂ ਟੂਰ ਲਗਾ ਰਹੇ ਹੋ ਫੀਲਡ ਜਾ ਰਹੇ ਹੋ ਹਰਿਆਣੇ ਚ ਕਿਸ ਤਰ੍ਹਾਂ ਰਿਸਪੌਂਸ ਆ ਰਿਹਾ ਵਾ ਆਵਾਜ਼ ਦੀ ਪਾਰਟੀ ਨੂੰ ਦੇਖੋ ਲੋਕ ਸਾਰੇ ਜੋ ਦਿੱਲੀ ਔਰ ਪੰਜਾਬ ਦੇ ਕੰਮ ਹੋ ਰਹੇ ਨੇ ਲੋਕਾਂ ਦੀ ਉਹ ਸਾਰੀ ਚੀਜ਼ ਨੂੰ ਦੇਖ ਰਹੇ ਬਹੁਤ ਅੱਛਾ ਤੁਸੀਂ ਦੇਖਿਓ ਚੰਤ ਦਿਨਾਂ ਦੀ ਗੱਲ ਆ ਬਹੁਤ ਵਧੀਆ ਰਿਜ਼ਲਟ ਆਉਣਗੇ ਉਹ ਦਿੱਲੀ ਤੋਂ ਜਿਸ ਤਰ੍ਹਾਂ ਇਹ ਉਸੇ ਤਰ੍ਹਾਂ ਹੀ ਹਰਿਆਣਾ ਵਿੱਚੋਂ ਵੀ ਸਾਡੀ ਪਾਰਟੀ ਜਾਨੀ ਵਧੀਆ ਜਿੱਤ ਪ੍ਰਾਪਤ ਕਰੇ ਪੰਜਾਬ ਦੀ ਗੱਲ ਕਰੀਏ ਅੱਜ ਕਾਂਗਰਸ ਪਾਰਟੀ ਨੇ ਸਾਰੀਆਂ ਸਬ ਡਿਜ਼ਾਇਨ ਧੰਨੇ ਲਾਏ ਆ ਕਿ ਲਾਅ ਔਰਡਰ ਖਰਾਬ ਹੋ ਗਿਆ ਕੀ ਕਹਿਣਾ ਚਾਹੂਗੇ ਦੇਖੋ ਇਹ ਲੋਕ ਜਿਹੜੇ ਨਾ ਦੀ ਪਿਛਲੇ 2.5 ਸਾਲਾਂ ਤੋਂ ਇਹਨਾਂ ਨੇ ਜਿਹੜੇ ਸੋਚਿਆ ਨਹੀਂ ਸੀ ਸੁਪਨੇ ਚ ਸੋਚਿਆ ਨਹੀਂ ਸੀ ਲੋਕਾਂ ਨੇ ਉਹ ਫਤਵਾ ਦਿੱਤਾ ਇਹ ਹਰ ਹੱਥ ਕੰਡਾ ਹੋਰ ਹੁਣ ਵੀ ਇਹਨਾਂ ਨੂੰ ਇਹ ਲੱਗਦਾ ਕਿ ਸਾਡਾ ਸਦਾ ਲਈ ਇਥੋਂ ਜੋ ਬੋਰੀ ਬਿਸਤਰਾ ਗੋਲ ਹੋ ਗਿਆ ਚਾ ਅਕਾਲੀ ਆਉਣ ਚਾ ਕਾਂਗਰਸ ਹੋਵੇ ਚਾ ਬੀਜੇਪੀ ਹੋਵੇ ਉਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੂੰ ਕਿਹਾ ਵੀ ਇਹ ਤੇ ਮੁੜ ਕੇ ਫੇਰ ਟਾਈਮ ਕਿਹੜਾ ਰਹਾ ਗਿਆ ਦੁਬਾਰਾ ਸਰਕਾਰ ਬਣੇ ਵਾਲੀ ਆ ਇਹ ਆਪਣੇ ਹੀ ਬੰਦੇ ਪਾਲੇ ਹੋ ਜਿਹੜੇ ਇਹਨਾਂ ਦੇ ਆਪ ਹੀ ਨਸ਼ੇ ਦੇ ਕੰਮ ਕਰਨ ਵਾਲੇ ਲੋਕ ਮੈਜੋਰਟੀ ਇਨਾਚੋ ਜਿਹੜੇ ਲੀਡਰ ਤੁਸੀਂ ਇੱਥੇ ਲੋਕਲੀ ਗੱਲ ਕਰ ਲੋ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਇੱਥੇ ਹੁੰਦਾ ਰਿਹਾ ਕਿਹਨੇ ਕੀ ਕੀਤਾ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਦਨ ਦੀ ਸਰਕਾਰ ਆ तकरीबन 40000 ਦੇ ਲਾਗੇ ਬਨੇ ਲੋਕ ਫੜ ਕੇ ਅੰਦਰ ਕੀਤੇ ਗਏ ਟੰਨਾ ਦੇ ਹਿਸਾਬ ਨਾਲ ਨਸ਼ੇ ਦੀ ਰਿਕਵਰੀ ਕੀਤੀ ਗਈ ਆ ਔਰ ਪਿਛੇ ਦਸੋ ਕੀ ਇਸ ਕਿਹੜੀ ਸਰਕਾਰ ਨੇ ਕੀ ਕੀਤਾ ਇਹ ਕੰਮ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਨਸ਼ਾ ਇੱਥੇ ਜਿਹੜੀ ਇਹਨੂੰ ਠੱਲ ਪਾਉਣੀ ਕੱਲਾ ਜਿਹੜੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਾਰਡਰ ਤੇ ਬੈਠੀਆਂ ਏਜੰਸੀਆਂ ਜਿਹੜੀ ਬੀਐਸਐਫ ਹੋਵੇ ਜਾਂ ਆਰਮੀ ਹੋਵੇ ਉਹਦੀ ਵੀ ਇਹਦੇ ਵਿੱਚ ਬਹੁਤ ਵੱਡੀ ਭੂਮਿਕਾ ਕਿਉਂਕਿ ਬਾਹਰੋਂ ਨਸ਼ਾ ਆ ਰਿਹਾ ਔਰ ਤੁਸੀਂ ਦੇਖਾ ਹੁਣ ਕੱਲਾ ਇੱਥੇ ਤੇ ਡਰੋਨਾਂ ਦੇ ਨਾਲ ਕਿਲੋਆਂ ਦੇ ਹਿਸਾਬ ਨਾਲ ਆਉਂਦਾ ਗਜਰਾਬੀ ਬੰਦਰਗਾਹਾਂ ਦੇ ਉੱਪਰ ਤਾਂ ਟੰਨਾ ਦੇ ਹਿਸਾਬ ਨਾਲ ਨਾ ਛਾਲਾ ਜਿਹੜਾ ਹੈ ਉਤਰਿਆ ਉਹਨੂੰ ਰੋਕਣ ਲਈ ਸੈਕਟਰ ਦੇ ਨਾਲ ਜਿਹੜੀ ਹੈਗੀ ਆ ਬਹੁਤ ਸਹਯੋਗ ਦੀ ਗੱਲ ਆ ਪੰਜਾਬ ਨੂੰ ਬਦਨਾਮ ਕਰ ਲਈ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੀ ਸਰਕਾਰ ਨੂੰ ਬਦਨਾਮ ਕਰ ਲਈ ਆ ਤਕੰਡੇ ਅਪਣਾਏ ਜਾ ਰਹੇ ਲੋਕ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਪਹਿਲਾਂ ਵੀ ਨਕਾਰ ਚੁੱਕੇ ਹੁਣ ਵੀ ਨਕਾਰ ਟਰਪੋਰਟ ਜਿਹੜਾ ਨਸ਼ਾ ਵਾ ਇਹਨੂੰ ਖਤਮ ਕਰਨ ਲਈ ਪਾਇਲਟ ਕਿਹੜੇ ਪ੍ਰੋਜੈਕਟ ਆ ਰਹੇ ਨੇ ਹਜੇ ਤੱਕ ਪੰਜਾਬ 'ਚ ਦੇਖੋ ਪਾਇਲਟ ਪ੍ਰੋਜੈਕਟਸ ਜਿਹੜਾ ਨੇ ਜੀ ਈ ਮੈਂ ਸਮਝਦਾ ਕਿ ਲੋਕ ਜਿਨਾ ਚ ਰਵੇ ਨਹੀਂ ਫਰਜ ਕਰ ਲਓ ਤੁਸੀਂ ਕਹੋ ਜੀ ਇੱਥੇ ਜ ਬਹੁਤ ਨਸ਼ਾ ਵਿਕਦਾ ਜੇ ਕਿਸੇ ਨੂੰ ਕਹੀਏ ਭਾਈ ਦੱਸ ਜੇ ਤੁਸੀਂ ਕਿਸੇ ਤੇ ਇਲਜ਼ਾਮ ਲਾਉਣਾ ਜਾਂ ਅੰਦਰ ਵੜ ਕੇ ਗੱਲ ਕਰਨੀ ਬਹੁਤ ਸੌਖੀ ਆ ਬਾਹਰ ਨਿਕਲ ਕੇ ਓਪਨਲੀ ਗੱਲ ਕਰਨੀ ਸੌਖੀ ਆ ਜੇ ਤੁਸੀਂ ਕਿਸੇ ਵੀ ਜੜੀ ਸਮਾਜ ਚ ਕੋਈ ਦੁਨੀਆ ਦੀ ਆਧਾਰ ਲੈ ਲਓ ਤੁਸੀਂ ਉਸ ਚ ਕੋਈ ਤਬਦੀਲੀ ਕਰਨਾ ਚਾਹੁੰਦੇ ਆ ਤੇ ਜਿੰਦਾ ਕਹਿੰਦੇ ਚੈਰਿਟੀ ਸਟਾਰਟ ਫਰੋਮ ਹੋ ਤਾਂ ਤੁਹਾਨੂੰ ਅੱਗੇ ਆਉਣਾ ਪੈਣਾ ਜੇ ਤੁਸੀਂ ਗੱਲਾਂ ਕਰੀ ਜਾਓਗਾ ਉੱਥੇ ਬਣ ਰਿਆ ਪਹਿਲਾਂ ਉਹ ਜਗਾ ਹੋਸੀ ਜਗਾ ਹਸਪੀਟਲ ਨੂੰ ਜਿਹੜੀ ਪਰਲੀ ਆ ਜਗਾ ਉਹ দান ਕੀਤੀ ਹੋਈ ਇਸੇ ਕਰਕੇ ਇਹ ਇਹ ਜਿਹੜੀਆਂ ਕਈ ਗੱਲਾਂ ਤੱਥਾਂ ਦੇ ਆਧਾਰ ਤੇ ਕਰਨੀ ਚਾਹੀਦੀ ਇਹਦੇ ਵਿੱਚ ਕੋਈ ਸਚਾਈ ਨਹੀਂ ਇਹ ਸਾਰੇ ਜੋ ਬੈਡਿੰਗ ਹਸੁਨਤਾ ਆਪਾਂ ਦਿੱਲੀ 'ਚ ਦੇਖ ਲਈਏ ਉਹ ਪੰਜਾਬ 'ਚ ਨਹੀਂ ਲੱਗ ਰਹੀਆਂ ਅੱਜ ਵੀ ਬੈਡਿੰਗ ਹਸੁਨਤਾ ਦਾ ਵਾਜਾ ਹੈ ਜੇਕਰ ਤੁਸੀਂ ਮੁੱਢਲੀ ਗੱਲ ਕਰੀਏ ਸਾਡਾ ਸਿਵਲ ਹਸਪੀਟਲ ਰੈਫਰਲ ਸੈਂਟਰ ਮਾਤਾ ਬੁੱਧੀ ਆਈਸੀਜੀਓ ਨਾਦਰਸ ਸੈਂਟਰ ਆਫ ਜੇ ਜੇ ਕੋਈ ਡਾਕਟਰ ਵੀ ਇਹ ਗੱਲ ਜੁਨੇ ਤੁਹਾਡੇ ਅੰਦਰੋਂ ਉਹ ਪਹਿੜਾ ਪ੍ਰੈਕਟਿਸ ਕਰਾ ਲਵੇ ਕਿ ਕੋਈ ਹੋਰ ਹਿਸਾਬ ਹੋਇਆ ਦੇਖੋ ਇਹ ਇਹ ਚ ਕੋਈ ਸ਼ੱਕ ਨਹੀਂ ਕਿ ਪਹਿਲੀਆਂ ਸਰਕਾਰਾਂ ਨੇ ਕੋਈ ਰਿਕਰੂਟਮੈਂਟ ਕੀਤੀ ਨਹੀਂ ਸਰਕਾਰ ਮੁਲਾਜ਼ਮੇ ਰੱਖਿਆ ਹੀ ਖੂਨ ਡਾਕਟਰਾਂ ਸਾਹਿਬ ਦੁਆਰਾ ਜਿਹੜੀ ਕਈ ਤਰ੍ਹਾਂ ਕਈ ਪਰティਏ ਕੀਤੀਆਂ ਗਈਆਂ ਤਕਰੀਬਨ 49000 ਦੇ ਲਾਗੇ ਬਣੇ ਸਾਰੇ ਵਾ ਮਹਿਕਮਿਆਂ ਦੇ ਵਿੱਚ ਪਰティਏ ਕੀਤੀਆਂ ਡਾਕਟਰਾਂ ਦੀ ਵੀ ਪਰティਏ ਮਨਜ਼ੂਰ ਕੀਤੀਆਂ ਗਈਆਂ ਨੇ ਉਹ ਬਹੁਤ ਜਲਦੀ ਰੁਖਿਆ ਜਾਣਗੇ ਸਟਾਫ ਦੀ ਬਹੁਤ ਕਮੀ ਆ ਦੂਜੀ ਗੱਲ ਸਾਰਿਆਂ ਨੂੰ ਵੱਡੀ ਗੱਲ ਹੈ ਕਿ ਬੱਚੇ ਜਿਹੜੇ ਪੜ੍ਹ ਕੇ ਉਹ ਬਾਹਰ ਚਲੇ ਗਏ ਇੱਥੇ ਪੰਜਾਬ ਦੇ ਵਿੱਚ ਬਹੁਤੇ ਕਾਬਲ ਲੋਕ ਹੈ ਕਿਉਂਕਿ ਇਸ ਜਿਹੜੀ ਮੈਡੀਕਲ ਦੀ ਪੜ੍ਹਾਈ ਜਿਹੜੇ ਮੈਡੀਕਲ profession ਬਹੁਤ ਲੰਮਾ ਹੈ ਇਹਦੇ ਵਿੱਚ ਬਹੁਤ ਘੱਟ ਬੱਚੇ ਆ ਰਹੇ ਇਸ ਕਰਕੇ ਸਟਾਫ ਦੀ ਛੋਟੇਗਾ ਜਿਹੜੀ ਕਿ ਬਹੁਤ ਜਲਦੀ ਦੂਰ ਕੀਤੀ ਜਾਊਗੀ ਧੰਨ ਤੇ ਉਹ ਗੱਲ ਹੀ ਬਾਣੀ ਲੋਕਾਂ ਦੇ ਸਹਿਯੋਗ ਨਾਲ ਹੀ ਜੇ ਕੋਈ ਗਲਤ ਅੰਸਰ ਆ ਉਹਨੂੰ ਫੜਿਆ ਜਾ ਸਕਦਾ ਸਰਕਾਰਾਂ ਵੀ ਉਹਦੇ ਨਾਲ ਜਿਹੜੀ ਹੈਗੀ ਆ ਸਹਿਯੋਗ ਕਰਨੀ ਆ ਪਰ ਜੇ ਕਿਤੇ ਕੰਮ ਕੋਈ ਕਰੀ ਜਾਵੇ ਤੁਸੀਂ ਦੱਸੋ ਨਾ ਹੁੰਦੇ ਗੱਲਾਂ ਕਰਦੇ ਉਹ ਨਹੀਂ ਕਰ ਲੋਗੇ ਕੁਝ ਵੀ ਹੋ ਸਕਦਾ ਟੋਰਸਲ ਜਸਤੋ ਹੱਟ ਗਈ ਜੇ ਗੱਲ ਕਰੀਏ ਸੀ ਆਪਣਾ ਐਮਪੀ ਇਲੈਕਸ਼ਨ ਚ ਜੀ ਸਰਕਾਰ ਨੇ ਲਾਲ ਕੀਤਾ ਸੀ ਇਹ ਦੇਖੜੀ ਦੇ 1000 ਰੁਪਏ ਔਰਤਾਂ ਨੂੰ ਆਜੇਗਾ ਜੀ ਬੜਾਪਾ ਪੈਨਸ਼ਨ ਵੀ ਵਾਅਦਾ ਕਰਦੇ ਜਾਂਦੇ ਜੋ 2500 ਦਾ ਵਾਅਦਾ ਸੀ 1500 ਤੋਂ 2500 ਹੋਣ ਦਾ ਸੰਭਾਵਨਾ ਸੀ ਤੇ ਕੋਈ ਐਸਾ ਵਾਅਦਾ ਕਰੀ ਜਾਂਦੇ ਨਾ 1000 ਰੁਪਏ ਐਨਾ ਬੜਾਪਾ ਚਲੋ ਦੇਖੋ ਮੈਂ ਬੜੀ ਨਿਮਰਾਰੀ ਨਾਲ ਗੱਲ ਕਰ ਰਹੀ ਆਂ ਇਸ ਸੈਂਟਰ ਸਰਕਾਰ ਹੈ ਜਿਹੜੀ ਹਰ ਹੀਲਾ ਵਸੀਲਾ ਕਾ ਰਹੀ ਆ ਕਿ ਪੰਜਾਬ ਸਰਕਾਰ ਤੇ ਫਾਈਨੈਂਸ਼ਲੀ ਇਹਨੂੰ ਟਾਈਟ ਕੀਤਾ ਜਾ ਬਹੁਤ ਸਾਰੇ ਪ੍ਰੋਜੈਕਟ ਇੱਕ ਐਗਜ਼ਾਮਪਲ ਲਈ 9000 ਕਰੋੜ ਰੁਪਈਆ ਕੱਲਾ ਜਿਹੜਾ ਰੂਡ ਡਿਵੈਲਪਮੈਂਟ ਫੰਡ ਦਾ ਉਹ ਰੋਕਿਆ ਗਿਆ ਲੋਕਾਂ ਨੂੰ ਪਿੰਡਾਂ 'ਚ ਸੜਕਾਂ ਬਣਾ ਕੇ ਦੇਣੀਆਂ ਪੈਸੇ ਸੈਂਟਰ ਦੇ ਸਾਡੇ ਟੈਕਸ ਦੇ ਕਿਸੇ ਨੇ ਵੀ ਕੋਈ ਆਪਣੀ ਜੇਬੀ ਚੋਂ ਨਹੀਂ ਪੈਸਾ ਦਿੱਤਾ ਸਾਡੇ ਟੈਕਸ ਦੇ ਪੈਸੇ ਸੈਂਟਰ ਨੂੰ ਅਸੀਂ ਭੇਜੇ ਉਹ ਸਾਡੇ ਪੈਸੇ ਉੱਥੋਂ ਨਹੀਂ ਆ ਰਹੇ ਦੂਸਰੀ ਗੱਲ ਹੈਲਥ ਮਿਸ਼ਨ ਦਾ तकरीबन 22000 ਕਰੋੜ ਰੁਪਇਆ ਉਹ ਨਹੀਂ ਦਿੱਤਾ ਜਾ ਰਿਹਾ ਇਸ ਤਰ੍ਹਾਂ ਦਾ ਗਿਣਾਵਾ ਜਿਹੜੇ ਹਜ਼ਾਰਾਂ ਕਰੋੜ ਰੁਪਇਆ ਸੈਂਟਰ ਨੇ ਸਾਡਾ ਰੋਕ ਰੁਕਿਆ ਪੈਸੇ ਆਉਣ ਦੀ ਦੇਰ ਆ ਅਸੀਂ ਜਿੰਦਾ ਬਿਜਲੀ ਦਾ ਵਾਦਾ ਕੀਤਾ ਸੀ ਚੰਗੇ ਸਕੂਲਾਂ ਦਾ ਵਾਦਾ ਕੀਤਾ ਸੀ ਹਸਪਤਾਲਾਂ ਦਾ ਵਾਦਾ ਕੀਤਾ ਸੀ ਉਹ ਸਾਰੇ ਵਾਦੇ ਟੁੱਡੇ ਕੀਤੇ ਗਏ ਬੀਬੀਆਂ ਨੂੰ ਮੁਕਤ ਸਫਰ ਦਾ ਵਾਅਦਾ ਕੀਤਾ ਕਿ ਸਾਰਾ ਕੁਝ ਜਦੇ ਢੰਗ ਨਾਲ ਚੱਲਿਆ ਜਿਹੜੇ ਰਹਿ ਗਈ ਗੱਲ 1000 ਤੋਂ 1100 ਰੁਪਏ ਦੀ ਬੀਬੀਆਂ ਨੂੰ ਦੇਣ ਦੀ ਉਹ ਵੀ ਬਹੁਤ ਜਲਦੀ ਕੌਕੇ ਫਾਈਨੈਂਸ਼ੀਅਲ ਕਰਾਈਸਿਸ ਹੈ ਉਹਨੂੰ ਸਾਨੂੰ ਸਾਡੇ ਪੈਸੇ ਜਿਹੜੇ ਬਣਦਾ ਪੰਜਾਬ ਦਾ ਹੱਕ ਅੱਜ ਨਹੀਂ ਪਹਿਲੇ ਦਿਨ ਤੋਂ ਧੱਕਾ ਕਰ ਰਹੀ ਉਹ ਮੋਦੀ ਸਰਕਾਰ ਨੇ ਤੇ ਇੱਕ ਹੱਥ ਹੀ ਨਹੀਂ ਰੱਖੀ ਪਈ ਪੰਜਾਬ ਨਾਲ ਧੱਕਾ ਕਰਨ ਦੀ ਔਰ ਜਿੱਦਣ ਪੈਸੇ ਮਿਲ ਗਿਆ ਉਦੋਂ ਅਨੁਸਾਰੇ ਇਥੇ ਉਹ ਦਿੱਤੇ ਜਾਂਦੇ ਦਸੂਗੋਈ ਸੀਗੇ ਪਰੁੰਦਰ ਸਿੰਘ ਢੋਟਜੀ ਜਿਹੜੇ ਕੀ ਸੁੱਭਾ ਸੰਜੋ 77 ਨੇ ਆਮ ਆਦਮੀ ਪਾਰਟੀ ਦੇ ਤੇ ਢੋਟਾ ਸਾਹਿਬ ਬਾਬਾ ਦਾ ਧੰਨਵਾਦ ਤੇ ਧੰਨਵਾਦ ਤੁਹਾਡੇ ਦਰਸ਼ਨਾਂ ਦਾ ਧੰਨਵਾਦ